ਸੋ ਤੁਸੀਂ ਦੇਖ ਸਕਦੇ ਹੋ ਮੰਡੀ ਅਹਿਮਦਗੜ੍ਹ ਰੇਲਵੇ ਸਟੇਸ਼ਨ ਦੇ ਸਾਹਮਣੇ ਛੱਬੀ ਜਨਵਰੀ ਦੀ ਸੇਲ ਲੱਗਦੀ ਹੈ। ਦੇਖੋ ਸੇਲ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ ਉਰੇ। ਤੇ ਤੁਹਾਨੂੰ ਦਿਖਾ ਰਹੇ ਹਾਂ ਮੰਡੀ ਅਹਿਮਦਗੜ੍ਹ ਦੀ ਸੇਲ, ਛੱਬੀ ਜਨਵਰੀ ਦੀ ਸੇਲ, ਜੋ ਕਿ ਕਾਫੀ ਮਸ਼ਹੂਰ ਸੇਲ ਹੈ ਕਹਿ ਸਕਦੇ। ਬੂਟਾਂ ਦੀ ਸੇਲ ਤੁਸੀਂ ਦੇਖ ਸਕਦੇ ਹੋ, ਬੂਟਾਂ ਦੀ ਸੇਲ। ਕੀ ਰੇਟ ਹੈ ਜੀ ਇਹਨਾਂ ਦਾ? ਸੋ ਜੀ ਲੱਗਿਆ ਹੋਇਆ ਕੱਪੜੇ ਦੀ ਸੇਲ।
ਹਾਂਜੀ ਸਰ।
ਕੀ ਰੇਟ ਹੈ ਇਸ ਸ਼ਰਟਾਂ ਦੇ?
ਸ਼ਰਟ ਵੀਰੇ ਢਾਈ ਸੌ, ਤਿੰਨ ਸੌ, ਲੋਅਰ ਵੀਰੇ ਤਿੰਨ ਸੌ ਰੁਪਏ।
ਤਿੰਨ ਸੌ ਰੁਪਏ।
ਹਾਂ,
ਸੇ ਆਹ ਦੁਕਾਨ ਹੈ ਪ੍ਰਿੰਸ ਫੈਸ਼ਨ ਗੈਲਰੀ, ਸ਼ਾਪ ਤੇ ਆਓ। ਪੱਚੀ ਜਨਵਰੀ ਦੀ ਸੇਲ ਦਿਖਾਉਣ ਲੱਗਿਆ ਤੁਹਾਨੂੰ।
ਤੇ ਆਪਣੀ ਸ਼ਾਪ ਤੇ ਵਿਜ਼ਿਟ ਕਰਨ ਲਈ ਵੀਰੇ ਆਪਣਾ ਰੇਲਵੇ ਰੋਡ ਆ, ਪ੍ਰਿੰਸ ਫੈਸ਼ਨ ਗੈਲਰੀ ਆ, ਜਦ ਮਰਜ਼ੀ ਆਓ। ਤਿੰਨ ਸੌ ਰੁਪਏ ਲੋਅਰ, ਜਿੰਨਾ ਹੋਰ ਵੀ ਮਾਨ ਹੋ ਸਕੇਗਾ ਜ਼ਰੂਰ ਕਰਾਂਗੇ ਅਸੀਂ, ਇਹ ਨਹੀਂ ਹੈਗਾ ਜਿਹੜਾ ਵੀ ਆਊਗਾ ਖੁਸ਼ ਕਰਕੇ ਬਾਕੀ ਤੋਰਾਂਗੇ ਵੀਰੇ, ਕੋਈ ਚੱਕਰ।
ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਨਿਊ ਬਲੌਗ ਤੇ ਨਿਊ ਵੀਡੀਓ ਦੇ ਵਿੱਚ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਠੰਡ ਤੋਂ ਬਚੇ ਰਹੇ ਹੋਵੋਗੇ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਪੰਜਾਬ ਦੇ ਵਿੱਚ। ਤੇ ਛੱਬੀ ਜਨਵਰੀ ਦੀ ਸੇਲ ਤੁਹਾਨੂੰ ਦਿਖਾਉਣ ਲੱਗਿਆ ਮੰਡੀ ਅਹਿਮਦਗੜ੍ਹ, ਡਿਸਟ੍ਰਿਕਟ ਮਲੇਰਕੋਟਲਾ। ਜੀ ਹਾਂ, ਹਰ ਸਾਲ ਆਪਣੇ ਮੰਡੀ ਅਹਿਮਦਗੜ੍ਹ ਦੇ ਵਿੱਚ ਸੇਲ ਲੱਗਦਾ ਤੇ ਬਹੁਤ ਦੂਰੋਂ ਦੂਰੋਂ ਲੋਕ ਤੇ ਪਿੰਡਾਂ ਦੇ ਲੋਕ, ਆਲੇ ਦੁਆਲੇ ਦੇ ਲੋਕ ਇਸ ਸੇਲ ਦੇ ਵਿੱਚ ਆਉਂਦੇ ਨੇ ਤੇ ਸਮਾਨ ਖਰੀਦ ਕੇ ਜਾਂਦੇ ਨੇ। ਤੇ ਸੇਲ ਦੇ ਕੀ ਪ੍ਰਾਈਜ਼ ਨੇ, ਕੀ ਰੇਟ ਨੇ, ਤੇ ਬਾਜ਼ਾਰਾਂ ਦਾ ਅਸੀਂ ਤੁਹਾਨੂੰ ਦਿਖਾਵਾਂਗੇ ਮਾਹੌਲ ਕੀ ਬਣਿਆ ਹੋਇਆ ਇਸ ਟਾਈਮ, ਤੇ ਪੂਰੀ ਰੌਣਕਾਂ ਲੱਗੀਆਂ ਸੇਲ ਦੇ ਵਿੱਚ ਕਿ ਨਹੀਂ ਲੱਗੀਆਂ। ਤੇ ਚੱਲਦੇ ਹਾਂ ਆਪਾਂ ਸੇਲ ਦੇ ਵਿੱਚ ਤੇ ਦਿਖਾਉਂਦੇ ਤੁਹਾਨੂੰ ਮੰਡੀ ਅਹਿਮਦਗੜ੍ਹ ਦਾ ਸੇਲ, ਜੋ ਕਿ ਹੈ ਪੱਚੀ ਜਨਵਰੀ ਦੀ ਸੇਲ ਦਿਖਾਉਣ ਲੱਗਿਆ ਤੁਹਾਨੂੰ, ਤੇ ਛੱਬੀ ਜਨਵਰੀ ਦੀ ਸੇਲ ਵੀ ਦਿਖਾਵਾਂਗੇ ਸਾਡੇ ਦੂਸਰੇ ਚੈਨਲ ਦੇ ਉੱਪਰ, ਆਯੂਸ਼ ਕੁਮਾਰ ਇੱਕ ਤਿੰਨ ਇੱਕ ਦੇ ਉੱਪਰ ਦਿਖਾਵਾਂਗੇ ਤੁਹਾਨੂੰ ਤੁਹਾਨੂੰ ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਅੱਜ ਹੈ ਵੀਰਵਾਰ ਦਾ ਦਿਨ, ਤੇ ਟਾਈਮ ਤੁਸੀਂ ਦੇਖ ਸਕਦੇ ਹੋ ਦਸ ਵੱਜ ਕੇ ਸਤਾਰਾਂ ਮਿੰਟ ਹੋ ਗਏ। ਆਹ ਦੇਖ ਸਕਦੇ ਹੋ ਦਸ ਵੱਜ ਕੇ ਸਤਾਰਾਂ ਮਿੰਟ। ਤੇ ਚੱਲਦੇ ਹਾਂ ਆਪਾਂ ਬਾਜ਼ਾਰ ਦੇ ਵਿੱਚ ਤੇ ਦਿਖਾਉਂਦੇ ਤੁਹਾਨੂੰ ਉੱਥੇ ਮੰਡੀ ਅਹਿਮਦਗੜ੍ਹ ਦਾ ਸੇਲ। ਸੋ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਜੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਬਾਜ਼ਾਰ ਦੇ ਵਿੱਚ ਤੇ ਤੁਹਾਨੂੰ ਦਿਖਾ ਰਹੇ ਹਾਂ ਬਾਜ਼ਾਰ ਦੀਆਂ ਰੌਣਕਾਂ।
ਜੀ ਸਰ, ਕੈਸੇ ਹੋ ਜੀ?
ਹੋਰ ਕੀ ਹਾਲ ਨੇ?
ਵਧੀਆ ਸਰ, ਵਧੀਆ।
ਹੋਰ ਵੀਰੇ ਠੀਕ ਆ? ਸੇਲ ਕਦੋਂ ਲਾਉਣੀ ਆ?
ਸੇਲ ਆਪਣੀ ਬਸ ਆਹ ਦੇਖ ਲੱਗ ਚੁੱਕੀ ਆ, ਕੱਲ ਹੀ ਸੇਲ ਲਾਤੀ ਸੀਗੀ। ਸੇਲ ਤਾਂ ਛੱਬੀ ਛੱਬੀ ਜਨਵਰੀ ਨੂੰ ਪੂਰੀ ਵਧੀਆ ਲਾਵਾਂਗੇ ਸੇਲ।
ਕੀ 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 ਲਾਇਆ ਸੇਲ ਦੇ ਵਿੱਚ?
ਸੇਲ ਦੇ ਵਿੱਚ ਟੀ-ਸ਼ਰਟ ਹੋ ਗਈ, ਲੋਅਰ ਹੋ ਗਈ, ਹੁੱਡੀ ਹੋ ਗਈ ਤੇ ਆਪਣਾ ਬਾਕੀ ਸਾਰਾ ਸਮਾਨ ਆਪਾਂ ਹਜੇ ਬਾਹਰ ਰੱਖਿਆ, ਟੇਬਲ ਲਗਾਤੇ ਆ ਤੇ ਸਾਰਾ ਕੁਝ, ਟੀ-ਸ਼ਰਟ ਵਗੈਰਾ, ਲੋਅਰ ਵਗੈਰਾ।
ਅੱਛਾ, ਕੀ ਰੇਟ ਪ੍ਰਾਈਸ ਕੀ ਨੇ ਇਹਦੇ?
ਟੀ-ਸ਼ਰਟ ਦੇ ਵਿੱਚ ਜਿਵੇਂ ਆਪਣਾ ਡੇਢ ਸੌ ਦੀ ਟੀ-ਸ਼ਰਟ ਆ ਤੇ ਆਪਣਾ ਜਿਵੇਂ ਸਵੈਟ ਵਗੈਰਾ ਵਾ ਜਾਂ ਲੋਅਰ ਵਗੈਰਾ ਵਾ, ਵਧੀਆ ਕ੍ਰਸ਼ ਲੋਅਰ, ਜਿਵੇਂ ਆਹ ਚੀਜ਼ ਆ,
ਅੱਛਾ, ਇੱਕ ਵਾਰ ਸੈਂਪਲ ਦਿਖਾ ਦਿਓ ਨਾ, ਸੈਂਪਲ ਦਿਖਾਓ।
ਆਹ ਸਿੰਪਲ ਆ, ਚਾਰ ਕਲਰ ਕਲਰ ਮਿਲ ਜਾਣਗੇ ਇਹਦੇ ਵਿੱਚ ਸਾਰੇ। ਤੇ ਆਹ ਸਾਰੀ ਇਨਵੋਟਰੀ ਹੋਈ ਹੋਈ ਆ ਤਕਰੀਬਨ, ਕਾਰਗੋ ਟਾਈਪ ਲੋਅਰ ਆ ਸਾਰਾ, ਕ੍ਰਸ਼ ਜਿਹਨੂੰ ਆਪਾਂ ਕਹਿੰਦੇ ਆ ਉਹ ਚੀਜ਼ ਆ।
ਅੱਛਾ ਅੱਛਾ, ਹੂੰ ਹੂੰ
ਮਾਰਕੀਟ ਵਿੱਚ ਜਿਵੇਂ ਇਹਦਾ ਪ੍ਰਾਈਸ ਘੱਟੋ ਘੱਟ ਹੋਊਗਾ ਸੱਤ ਤੋਂ ਅੱਠ ਸੌ ਰੁਪਏ। ਇੰਟਰਲੌਕ ਆ ਜਿਵੇਂ ਹੁੰਦਾ ਨਾ, ਇੰਟਰਲੌਕ ਇੰਟਰਲੌਕ ਸਟਿਚਿੰਗ ਵਗੈਰਾ ਸਾਰਾ ਕੁਝ ਹੋਇਆ ਹੈ ਵਾ ਤੇ ਅੰਦਰ ਸਾਰਾ ਆਪਾਂ ਜਿਵੇਂ ਕਹਿੰਦੇ ਨੈਟ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਵਧੀਆ ਨੈਟ ਲੱਗਿਆ ਹੋਇਆ ਵਾ।
ਇੰਟਰਲੋਕ। ਅੱਛਾ ਅੱਛਾ, ਕੀ ਪ੍ਰਾਈਸ ਕੀ ਹੈ ਇਹਦਾ?
ਤੇ ਇਹਦਾ ਆਪਾਂ ਪ੍ਰਾਈਸ ਓਨਲੀ ਰੱਖਿਆ ਵਾ ਤਿੰਨ ਸੌ, ਜਿਹੜਾ ਇਹ ਮਾਰਕੀਟ ਪ੍ਰਾਈਸ ਇਹਦਾ ਹੈਗਾ ਸੱਤ ਸੌ ਅੱਠ ਸੌ ਰੁਪਏ, ਉਹ ਵੀ ਵਧੀਆ ਦੇ ਵਿੱਚ।
ਤਿੰਨ ਸੌ।
ਕੋਈ ਇਹ ਨਹੀਂ ਹੈਗਾ ਵੀ ਸਿੰਗਲ ਸਟਿਚਿੰਗ ਲਗਾਤੀ ਜਾਂ ਕੁਝ ਲਗਾਤੀ, ਬਸ ਇਹ ਆ ਵੀ ਛੱਬੀ ਜਨਵਰੀ ਨੂੰ ਆਪਾਂ ਲੋਕ ਖੁਸ਼ ਕਰਨੇ, ਬਸ ਲੋਕ ਖੁਸ਼ ਕਰਨੇ ਆ, ਕਮਾਉਣਾ ਕੁਛ ਨਹੀਂ, ਲੋਕ ਖੁਸ਼ ਕਰਨੇ ਆ।
ਲੋਕ ਖੁਸ਼ ਕਰਨੇ ਆ, ਬਸ ਇਹੀ ਚਾਹੀਦਾ ਕਿ ਨਹੀਂ? ਕਮਾਉਣਾ ਕੁਛ ਨਹੀਂ।
ਛੱਬੀ ਜਨਵਰੀ
ਸੇਲ ਲੱਗਣਾ ਚਾਹੀਦਾ ਕਿ ਨਹੀਂ ਲੱਗਣਾ ਚਾਹੀਦਾ, ਮੈਨੂੰ ਇਹ ਦੱਸੋ ਪਹਿਲਾਂ।
ਸੇਲ ਲੱਗਣੀ ਚਾਹੀਦੀ ਹੈ। ਜ਼ਰੂਰਤਮੰਦ ਜਿਹੜੇ ਲੋਕ ਨੇ, ਜਿਹੜੇ ਨਹੀਂ ਮਹਿੰਗਾ ਲੈ ਸਕਦੇ, ਉਹਨਾਂ ਲਈ ਤਾਂ ਸੇਲ ਬਹੁਤ ਨੇ।
ਹਾਂ,
ਦੇਖ ਵਧੀਆ ਲੈਣਾ ਵੀਰੇ,
ਇੱਕ ਮੈਂ ਆਮ ਲੋਕਾਂ ਵਾਸਤੇ ਸੇਲ ਲੱਗਣੀ ਚਾਹੀਦੀ ਆ।
ਲੱਗਣੀ ਚਾਹੀਦੀ ਆਮ ਲੋਕਾਂ ਵਾਸਤੇ। ਜਿਨ੍ਹਾਂ ਨੇ ਨਾਰਮਲ ਲੈਣਾ ਵਾ ਉਹ ਤਾਂ ਛੱਬੀ ਜਨਵਰੀ ਜਾਂ ਸੇਲ ਦੀ ਵੇਟ ਹੀ ਕਰਦੇ ਆ ਨਾ ਵੀ ਹਾਂ ਮਤਲਬ ਸੇਲ ਲੱਗੂਗੀ।
ਅੱਛਾ ਅੱਛਾ,
ਹੁਣ ਜਿਹੜੇ ਵਧੀਆ ਨੇ, ਜਿਹੜੇ ਲੈ ਸਕਦੇ ਨੇ, ਉਹ ਤਾਂ ਵੀਰੇ ਹਰੇਕ ਡੇਲੀ ਪਰਚੇਜ਼ ਕਰ ਹੀ ਸਕਦੇ ਨੇ, ਉਹਨਾਂ ਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ। ਉਹ ਤਾਂ ਅੱਜ ਵੀ ਪਰਚੇਜ਼ ਕਰ ਲੈਣਗੇ, ਕੱਲ ਵੀ ਕਰ ਲੈਣਗੇ, ਪਰ ਆਮ ਬੰਦਾ ਥੋੜੀ ਪਰਚੇਜ਼ ਕਰ ਸਕਦਾ।
ਇਹ ਆਮ ਲੋਕਾਂ ਵਾਸਤੇ ਸੇਲ ਹੈ, ਜਿਨ੍ਹਾਂ ਦੇ ਕੋਲ ਪੈਸਾ, ਗਰੀਬੀ ਕਮ, ਪੈਸੇ ਦੀ ਕਮੀ ਹੋਵੇ, ਉਹ ਬੰਦੇ ਯਾਨੀ ਕਿ ਸੇਲ ਦੇ ਵਿੱਚ ਇਹ ਸਮਾਨ ਖਰੀਦ ਸਕਦੇ ਨੇ, ਰਾਈਟ?
ਹਾਂਜੀ ਬਿਲਕੁਲ ਜੀ, ਹਾਂਜੀ
ਬਿਲਕੁਲ ਸਹੀ ਗੱਲ ਨੇ। ਜਿਹੜੇ ਆਮ ਲੋਕ ਨੇ, ਇਹ ਆਮ ਲੋਕਾਂ ਵਾਸਤੇ ਸੇਲ ਹੈ, ਇਹ ਜਾਇਜ਼ ਰੇਟਾਂ ਤੇ ਸਮਾਨ ਮਿਲ ਸਕਦਾ।
ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ, ਬਿਲਕੁਲ ਪੂਰੇ ਜਾਇਜ਼ ਰੇਟਾਂ ਤੇ ਜਿਹਨੂੰ ਆਪਾਂ ਕਹਿ ਦਈਏ ਉਹਨਾਂ ਵਾਸਤੇ।
ਹਾਂ
ਜਿਵੇਂ ਹੁਣ ਕੋਈ ਵਰਕਰ ਆ ਜਾਂ ਕੋਈ ਨਾਰਮਲ ਦਿਹਾੜੀ ਮਜ਼ਦੂਰੀ ਕਰਦਾ, ਉਹਨਾਂ ਲਈ ਸਾਰਿਆਂ ਨਾਲੋਂ ਵਧੀਆ ਚੀਜ਼ ਆ। ਹਾਂ ਇਹ ਹੁੰਦਾ ਵੀ ਚਲੋ ਠੰਡ ਆ ਜਾਂ ਹੋਰ ਆ, ਆਪਣੇ ਬੱਚਿਆਂ ਲਈ ਸਾਰਿਆਂ ਲਈ ਪਰਚੇਸਿੰਗ ਵਧੀਆ ਕਰ ਲੈਂਦੇ ਨੇ ਤੇ ਉਹਨਾਂ ਦਾ ਵਧੀਆ ਟਾਈਮ ਪਾਸ ਨਿਕਲ ਜਾਂਦਾ ਵਾ ਤੇ ਕੁਝ ਪੈਸੇ ਵੀ ਬਚ ਜਾਂਦੇ ਨੇ।
ਠੀਕ। ਸੋ ਦੋਸਤੋ, ਤੁਸੀਂ ਦੇਖਿਆ ਇਸ ਵੀਰ ਦੀ ਗੱਲ ਸੁਣਿਆ ਤੁਸੀਂ, ਤੇ ਚੱਲਦੇ ਹਾਂ ਹੋਰ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਪੱਚੀ ਜਨਵਰੀ ਦੀ ਸੇਲ ਦਿਖਾਉਣ ਲੱਗਿਆ ਤੁਹਾਨੂੰ। ਸੋ ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਬਾਜ਼ਾਰ ਦੇ ਵਿੱਚ ਤੇ ਬਾਜ਼ਾਰ ਦੀ ਰੌਣਕਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਮੰਡੀ ਅਹਿਮਦਗੜ੍ਹ ਦੀ ਸੇਲ। ਤੇ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਤੁਹਾਨੂੰ ਦਿਖਾ ਰਿਹਾ ਪੱਚੀ ਜਨਵਰੀ ਦੋ ਹਜ਼ਾਰ ਚੌਵੀ ਦੀ ਸੇਲ, ਤੇ ਹਜੇ ਹਜੇ ਸੇਲਾਂ ਸ਼ੁਰੂ ਹੋ ਗਈਆਂ ਨੇ। ਤੇ ਚੱਪਲਾਂ ਦੀ ਸੇਲ ਤੁਸੀਂ ਦੇਖ ਸਕਦੇ ਹੋ ਉਰੇ।
ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਸਵੇਰ ਦੇ ਵੱਜ ਚੁੱਕੇ ਨੇ ਹਾਂ ਦਸ ਵੱਜ ਕੇ ਛੱਤੀ ਮਿੰਟ ਤੇ ਦਿਨ ਅੱਜ ਵੀਰਵਾਰ ਦਾ ਦਿਖਾ ਰਹੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਜਾਕਟਾਂ ਦੀ ਸੇਲ, ਕੱਪੜਿਆਂ ਦੀ ਸੇਲ, ਜੋ ਕਿ ਪੰਜਾਬ ਦਾ ਮਸ਼ਹੂਰ ਕਹਿ ਸਕਦੇ ਆਪਾਂ ਕਿ ਸੇਲ ਇਹ ਪੰਜ ਛੇ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਲੱਗਦਾ ਆ ਰਿਹਾ ਸੇਲ ਉਰੇ, ਤੇ ਦੂਰੋਂ ਦੂਰੋਂ ਲੋਕ ਪਹੁੰਚਦੇ ਨੇ ਸੇਲ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ ਉਰੇ ਬੂਟਾਂ ਦੀ ਸੇਲ, ਆਹ ਜਾਕਟਾਂ ਦੀ ਸੇਲ। ਸੋ ਰੇਟ ਪੁੱਛਦੇ ਆ, ਆਹ ਜਾਕਟ ਦੀ ਕੀ ਰੇਟ ਹੈ? ਪੰਜ ਸੌ ਰੁਪਈਏ ਦਾ। ਪੰਜ ਸੌ ਰੁਪਈਏ ਦਾ।
ਓਨਲੀ ਜੈਕਟ ਲੁਧਿਆਣੇ ਤੋਂ ਆਏ ਹੋ ਜੀ?
ਲੁ- ਲੁਧਿਆਣੇ ਤੋਂ ਆਏ ਹੋ? ਸੋ ਬਹੁਤ ਦੂਰ ਦੂਰੋਂ ਲੋਕ ਆਉਂਦੇ ਨੇ, ਲੁਧਿਆਣੇ ਤੋਂ ਆਉਂਦੇ ਨੇ ਸੇਲ ਕਰਨ ਵਾਸਤੇ।
ਲੌਂਗ ਕੋਟ ਵੀ ਮਿਲਣਗੇ।
ਲੌਂਗ ਕੋਟ ਦੇਖ ਲਓ ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਤੁਹਾਨੂੰ ਸਾਰਾ ਉਰੇ। ਤੇ ਚੱਲਦੇ ਹਾਂ ਅੱਗੇ, ਹੋਰ ਤੁਹਾਨੂੰ ਦਿਖਾਉਂਦੇ ਹਾਂ। ਮੰਡੀ ਅਹਿਮਦਗੜ੍ਹ ਦੀ ਸੇਲ ਦਿਖਾਉਣ ਲੱਗਾ ਤੁਹਾਨੂੰ, ਪੱਚੀ ਜਨਵਰੀ ਦੋ ਹਜ਼ਾਰ ਚੌਵੀ ਦੀ ਸੇਲ ਦਿਖਾਉਣ ਲੱਗੇ ਹਾਂ ਉਰੇ। ਸੋ ਬਨੇ ਰਹੋ ਵੀਡੀਓ ਦੇ ਅਖੀਰ ਤੱਕ। ਲੋਕੀ ਅਜੇ ਦੁਕਾਨ ਖੋਲ੍ਹਣ ਲੱਗੇ ਆ, ਉਸ ਤੋਂ ਪਹਿਲਾਂ ਆਪਾਂ ਪਹੁੰਚ ਗਏ ਆ ਮਾਰਕੀਟ ਦੇ ਵਿੱਚ। ਆਹ ਬੂਟਾਂ ਦੀ ਸੇਲ ਤੁਸੀਂ ਦੇਖ ਸਕਦੇ ਹੋ, ਬੂਟਾਂ। ਸੋ ਤੁਸੀਂ ਦੇਖ ਸਕਦੇ ਹੋ ਮੰਡੀ ਅਹਿਮਦਗੜ੍ਹ ਰੇਲਵੇ ਸਟੇਸ਼ਨ ਦੇ ਸਾਹਮਣੇ ਛੱਬੀ ਜਨਵਰੀ ਦੀ ਸੇਲ ਲੱਗਦੀ ਹੈ। ਦੇਖੋ ਸੇਲ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ ਉਰੇ, ਬੂਟਾਂ ਦੀ ਸੇਲ। ਹਜੇ ਪਹੁੰਚ ਗਏ ਬਾਜ਼ਾਰ ਦੇ ਵਿੱਚ। ਕੀ ਰੇਟ ਆ ਬਾਈ ਬੂਟ? ਹੈਂ, ਕੀ ਰੇਟ ਆ ਬੂਟ? ਕੋਈ ਵੀ ਆ ਬੂਟ ਹੋ ਗਿਆ।
ਇਹ ਤਿੰਨ ਸੌ ਰੁਪਏ ਦਾ ਵੀਰੇ, ਤਿੰਨ ਸੌ ਦਾ। ਤਿੰਨ ਸੌ। ਆਹ ਲੇਡੀਜ਼ ਸੌ ਦੋ ਸੌ ਰੁਪਏ ਦੀ ਸੇਲ ਲੱਗੀ ਹੋਈ ਆ ਵੀਰੇ।
ਸੇਲ ਲੱਗੀ ਆ।
ਹਾਂਜੀ।
ਛੱਬੀ ਜਨਵਰੀ ਦੀ ਸੇਲ ਲੱਗ
ਛੱਬੀ ਜਨਵਰੀ ਦੀ ਸੇਲ ਪਹਿਲਾਂ ਹੀ ਲੱਗ ਜਾਂਦੀ ਆ।
ਕਿੰਨੇ ਟਾਈਮ ਪਹਿਲਾਂ ਲਾਈ ਜਾਂਦੀ?
ਦੋ ਤਿੰਨ ਦਿਨ ਪਹਿਲਾਂ ਲੱਗ ਜਾਂਦੀ ਆ।
ਅੱਜ ਪੱਚੀ ਜਨਵਰੀ ਹੈ ਨਾ, ਤੇ ਕੱਲ੍ਹ ਨੂੰ ਫਿਰ ਲੱਗੇਗਾ ਸੇਲ।
ਪੱਚੀ। ਕੱਲ੍ਹ ਨੂੰ ਵੀ ਫੇਰ ਲੱਗੇਗੀ।
ਕਿੰਨੇ ਸਾਲਾਂ ਤੋਂ ਲੱਗਦਾ ਆ ਰਿਹਾ ਸੇਲ ਇਹ?
ਇਹ ਬਹੁਤ ਟਾਈਮ ਤੋਂ ਲੱਗਦੀ ਆ ਰਹੀ।
ਫੇਮਸ ਸੇਲ ਹੈ, ਫੇਮਸ ਹੈ ਨਾ,
ਹਾਂ, ਨਹੀਂ, ਦਸ ਸਾਲ ਤੋਂ ਉੱਤੇ ਹੋ ਗਏ।
ਮਸ਼ਹੂਰ ਹੈ ਕਾਫੀ ਸੇਲ ਮੰਡੀ ਅਹਿਮਦਗੜ੍ਹ ਦੀ ਸੇਲ।
ਪੂਰੇ ਪੰਜਾਬ 'ਚ ਮਸ਼ਹੂਰ ਆ ਇਹ। ਜਿਵੇਂ ਛਪਾਰ ਦਾ ਮੇਲਾ ਮਸ਼ਹੂਰ ਆ, ਹਾਂ, ਉਵੇਂ ਹੀ ਸੇਲ ਮਸ਼ਹੂਰ ਆ ਇਹ।
ਸੋ ਆਹ ਚ ਛਪਾਰ ਦਾ ਮੇਲਾ ਵੀ। ਹਾਂਜੀ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਲੇਡੀਜ਼ ਸੈਂਡਲ ਕਿੰਨੇ ਦਾ ਜੀ?
ਇਹ ਦੋ ਸੌ ਰੁਪਏ ਦੀ।
ਇਹ ਦੋ ਸੌ ਰੁਪਏ ਦਾ ਜੀ।
ਉਹ ਬਾਜ਼ਾਰ 'ਚ ਸਾਢੇ ਤਿੰਨ ਸੌ ਚਾਰ ਸੌ ਦਾ ਵੇਚਦੇ ਆ ਇਹ, ਸੇਲ ਕਰਕੇ ਦੋ ਸੌ ਰੁਪਏ ਦੀ।
ਹੂੰ ਹੂੰ ਠੀਕ ਹੈ ਜੀ, ਠੀਕ ਆ। ਸੋ ਚੱਲਦੇ ਹਾਂ ਜੀ ਅੱਗੇ ਤੇ ਦਿਖਾਉਂਦੇ ਆ ਤੁਹਾਨੂੰ ਮੰਡੀ ਅਹਿਮਦਗੜ੍ਹ ਦੀ ਸੇਲ। ਹਜੇ ਤਾਂ ਮਾਰਕੀਟ ਖੁੱਲੀ ਨਹੀਂ ਹੈ ਜੀ ਤੇ ਥੋੜਾ ਜਿਹਾ ਟਾਈਮ ਲੱਗੇਗਾ ਖੁੱਲਣ ਨੂੰ, ਹਜੇ ਇੰਨਾ ਇਕੱਠ ਹੈ ਨਹੀਂ। ਤੇ ਤੁਸੀਂ ਤੁਹਾਨੂੰ ਦਿਖਾ ਰਹੇ ਹਾਂ ਮਾਰਕੀਟ ਦੀ ਸੇਲ, ਚੌੜਾ ਬਾਜ਼ਾਰ। ਇਹ ਚੌੜਾ ਬਾਜ਼ਾਰ ਹੈ ਜੀ ਮੰਡੀ ਅਹਿਮਦਗੜ੍ਹ ਦਾ, ਜੋ ਕਿ ਕਾਫੀ ਖੁੱਲ੍ਹਾ ਡੁੱਲਾ ਬਾਜ਼ਾਰ ਹੈ ਇਹ। ਸਾਹਮਣੇ ਤੁਸੀਂ ਦੇਖ ਸਕਦੇ ਹੋ। ਪੱਚੀ ਜਨਵਰੀ ਦੀ ਸੇਲ ਦਿਖਾ ਰਿਹਾ ਤੁਹਾਨੂੰ, ਪੱਚੀ ਜਨਵਰੀ ਦੀ। ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਸਵੇਰ ਦੇ ਵੱਜ ਚੁੱਕੇ ਨੇ ਲਗਭਗ ਦਸ ਵੱਜ ਕੇ ਚਾਲੀ ਮਿੰਟ ਤੇ ਦਿਨ ਅੱਜ ਵੀਰਵਾਰ ਦਾ ਦਿਨ ਆ ਜੀ। ਤੇ ਆਹੀ ਰੌਣਕਾਂ ਆ ਮੰਡੀ ਦੇ ਅਹਿਮਦਗੜ੍ਹ ਦੀਆਂ ਸੇਲ ਦੀਆਂ।
ਤੇ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਫੈਕਟਰੀ ਵਾਲੀ ਦੀ ਸੇਲ। ਹੋ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦੀ ਸੇਲ।
ਉਹਨਾਂ ਨੂੰ ਦੱਸ ਦਿਓ ਵੀ ਭਾਈ ਕੈਸ਼ ਹੋਇਆ ਨਾ।
ਕੀ ਰੇਟ ਆ ਵੀਰੇ ਇਹ ਕ- ਕੱਪੜੇ?
ਸਾਰੇ ਅਲੱਗ-ਅਲੱਗ ਰੇਟ ਹੈ ਭਾਈ, ਸਾਢੇ ਤਿੰਨ ਸੌ, ਸਾਢੇ ਚਾਰ ਸੌ, ਸਾਢੇ ਪੰਜ ਸੌ, ਸਾਢੇ ਸੱਤ ਸੌ।
ਅੱਛਾ ਜੀ, ਅੱਛਾ। ਸੋ ਤੁਸੀਂ ਦੇਖ ਸਕਦੇ ਹੋ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਤੱਕ ਤੁਹਾਨੂੰ ਇਸ ਸੇਲ ਦੇ ਵਿੱਚ ਮਿਲੇਗਾ। ਤੇ ਇਹਦਾ ਪ੍ਰਾਈਸ ਕੀ ਹੈ ਜੀ ਐਮ ਸਾਈਜ਼ ਦਾ?
ਇਹ ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ ਰੁਪਏ।
ਅਲੱਗ-ਅਲੱਗ ਪ੍ਰਕਾਰ ਦੀਆਂ ਕੋਟੀਆਂ ਨੇ, ਸਵੈਟ ਕੋਟੀਆਂ ਵੀ ਨੇ।
ਸੋ ਤੁਸੀਂ ਅਗਰ ਸੇਲ ਦੇ ਸ਼ੌਕੀਨ ਹੋ ਤਾਂ ਮੰਡੀ ਅਹਿਮਦਗੜ੍ਹ ਦੇ ਵਿੱਚ ਪੱਚੀ ਜਨਵਰੀ, ਛੱਬੀ ਜਨਵਰੀ ਤੱਕ ਸੇਲ ਰਹੇਗਾ ਤੇ ਤੁਸੀਂ ਆ ਸਕਦੇ ਹੋ, ਸੇਲ ਦਾ ਪੂਰਾ ਪੂਰਾ ਫਾਇਦਾ ਚੱਕੋ। ਤੇ ਆਹ ਹੈ ਮੁਰਗਾ ਚੌਕ ਤੇ ਛੱਬੀ ਜਨਵਰੀ ਨੂੰ ਸੇਲ ਲੱਗਦਾ ਇਸੇ ਜਗ੍ਹਾ ਤੇ, ਤੇ ਦੂਰੋਂ ਦੂਰੋਂ ਲੋਕ, ਦੂਰੋਂ ਦੂਰੋਂ ਸ਼ਹਿਰਾਂ ਤੋਂ ਲੋਕ ਆਉਂਦੇ ਨੇ ਸੇਲ ਕਰਨ ਵਾਸਤੇ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਖੂਬਸੂਰਤ ਜੋ ਕਿ ਸਮਾਨ ਇਹਨਾਂ ਕੋਲ ਹੈਗੇ ਨੇ ਮਸਾਲਾ ਮਸੂਲਾ ਰੱਖਣ ਵਾਸਤੇ। ਸੋ ਆ ਬਾਈ ਜੀ ਆਏ ਨੇ। ਹਾਂਜੀ ਬਾਈ ਜੀ, ਠੀਕ ਹੋ?
ਹਾਂਜੀ ਹਾਂਜੀ ਬਾਈ, ਵਧੀਆ ਨੇ, ਤੁਸੀਂ ਦੱਸੋ?
ਠੰਡ ਕਿੰਨੀ ਕਾ?
ਠੰਡ ਤਾਂ ਬਹੁਤ ਹੈ ਯਾਰ ਬਾਈ।
ਤੋ ਸੋ ਠੰਡ ਤੋਂ ਬਚੇ ਰਹੋ। ਤੇ ਹਜੇ ਸਵੇਰ ਦਾ ਟਾਈਮ ਹੈ ਜੀ, ਹਜੇ ਲੋਕ ਇੰਨੇ ਆਏ ਨਹੀਂਗੇ ਕਿ ਨਹੀਂ ਜੀ?
ਸਹੀ ਗੱਲ।
ਤੇ ਅਜੇ ਆਉਣੇ ਸ਼ੁਰੂ ਹੋਣਗੇ ਹਜੇ। ਸੋ ਬਾਈ ਨੇ ਦੁਕਾਨ ਲਾ ਰੱਖੇ ਨੇ।
ਇਹ ਆਪਣਾ ਪ੍ਰੋਸੈਸ ਚੱਲ ਰਿਹਾ ਤਿਆਰੀ ਦਾ।
ਹਾਂਜੀ,
ਇਹ ਪ੍ਰੋਸੈਸ ਚੱਲ ਰਿਹਾ ਤਿਆਰੀ ਦਾ, ਆਪਾਂ ਕਰਦੇ ਹਾਂ।
ਹਜੇ ਤਿਆਰੀ ਕਰ ਰਹੇ ਹੋ?
ਹਾਂ ਹਾਂ।
ਤੁਸੀਂ ਦੇਖ ਸਕਦੇ ਹੋ ਬੂਟਾਂ ਦੀ ਸੇਲ। ਕੀ ਰੇਟ ਹੈ ਜੀ ਇਹਨਾਂ ਦਾ? ਚਾਰ ਸੌ, ਚਾਰ ਸੌ ਰੁਪਏ ਦਾ ਤੁਹਾਨੂੰ ਮਿਲ ਜਾਏਗਾ ਬੂਟ। ਤੇ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ ਮਾਰਕੀਟ ਕਾਫੀ ਲੰਬੀ ਚੌੜੀ ਹੈ ਤੇ ਸੜਕਾਂ ਵੀ ਚੌੜੀਆਂ ਨੇ। ਤੇ ਆਪਾਂ ਸੇਲ ਤੋਂ ਪਹਿਲਾਂ ਹੀ ਪਹੁੰਚ ਗਏ ਹਾਂ। ਫਿਲਹਾਲ ਦੁਕਾਨਦਾਰ ਜੋ ਕਿ ਹੈ ਦੁਕਾਨਦਾਰ ਦੁਕਾਨਾਂ ਸਜਾਉਣ ਲੱਗੇ ਹੋਏ ਆ। ਸੋ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗਿਆ? ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਤੇ ਤੁਹਾਨੂੰ ਦਿਖਾ ਰਹੇ ਹਾਂ ਮੰਡੀ ਅਹਿਮਦਗੜ੍ਹ ਦੀ ਸੇਲ, ਛੱਬੀ ਜਨਵਰੀ ਦੀ ਸੇਲ, ਜੋ ਕਿ ਕਾਫੀ ਮਸ਼ਹੂਰ ਸੇਲ ਹੈ ਕਹਿ ਸਕਦੇ ਹਾਂ। ਤੇ ਇਹ ਸੇਲ ਹਰ ਸਾਲ ਇਸੇ ਤਰ੍ਹਾਂ ਲੱਗਦਾ, ਪੱਚੀ ਛੱਬੀ ਜਨਵਰੀ ਨੂੰ ਸੇਲ। ਆ ਬੂਟਾਂ ਦੀ sale, Jeet boot house, sale ਹੀ ਸੇਲ। ਸੋ ਦੇਖੋ, ਇਸ ਵਾਰੀ ਸੇਲ ਉਨੀ ਹੈ ਨਹੀਂ ਜਿੰਨੀ ਦੇਖੀ ਜਾਵੇ, ਕਿਉਂਕਿ ਜਿਹੜੇ ਪੁਲਿਸ ਵਾਲੀ ਸਿਕਿਉਰਿਟੀ ਹੈ ਪੂਰੀ ਟਾਈਟ ਸਿਕਿਉਰਿਟੀ ਹੈ, ਕਿਉਂਕਿ ਸੜਕਾਂ ਸੇਲ ਦੇ ਕਰਕੇ ਰੋਕ ਲੈਂਦੇ ਸੀਗੇ ਤੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਟਾਈਟ ਹੋਣ ਕਰਕੇ ਜੋ ਕਿ ਸੇਲ ਹੈ ਬਹੁਤ ਹੀ ਰਸ਼ ਇੰਨਾ ਹੈ ਨਹੀਂ ਪਹਿਲਾਂ ਵਾਂਗੂ ਸੇਲ। ਤੇ ਦੁਕਾਨਦਾਰ ਦੁਕਾਨਾਂ ਖੋਲ੍ਹਦੇ ਹੋਏ, ਸਜਾਉਂਦੇ ਹੋਏ ਤੇ ਬੂਟਾਂ ਦੀ ਸੇਲ ਤੁਸੀਂ ਦੇਖ ਰਹੇ ਹੋ। ਤੇ ਹਰ ਜਗ੍ਹਾ ਪੰਜਾਬ ਪੁਲਿਸ ਦੀ ਸਿਕਿਉਰਿਟੀ ਪੂਰੀ ਡਿਊਟੀ ਤੇ ਤਾਇਨਾਤ ਕੀਤੇ ਗਏ ਨੇ ਤਾਂ ਕਿ ਕੋਈ ਅਣਗਹਿਲੀ ਨਾ ਹੋਵੇ, ਕੋਈ ਕਿਸੇ ਨੁਕਸਾਨ ਨਾ ਹੋਵੇ, ਪੂਰੀ ਸੇਫਟੀ ਦੇ ਨਾਲ। ਸੋ ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਸੀਗਾ। ਵੀਡੀਓ ਅੱਛਾ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਜੈ ਹਿੰਦ, ਜੈ ਭਾਰਤ।